ਮੈਂ ਖਾਲਸਾ ਰਾਜ ਦਾ ਸੌ ਪਰਸੈਂਟ, ਸੌ ਨਹੀਂ ਦੋ ਸੌ ਪਰਸੈਂਟ ਹਾਮੀ ਹਾਂ। ਰਣਜੀਤ ਸਿੰਘ ਵਾਲਾ ਹੀ ਰਾਜ ਹੋਊਗਾ ਉਹ, ਉਹਦੇ ਵਿੱਚ ਸਾਰਿਆਂ ਦਾ ਅਧਿਕਾਰ ਬਰਾਬਰ ਹੋਊਗਾ।
ਜਿਸ ਤਰ੍ਹਾਂ ਦੀਆਂ ਪਾਬੰਦੀਆਂ ਉਹਨਾਂ ਦੇ ਉੱਪਰ ਲਾਈਆਂ ਗਈਆਂ, ਕੋਈ ਤਸਵੀਰ, ਕੋਈ ਵੀਡੀਓ ਸਾਹਮਣੇ ਆਉਣ ਉਹ
ਉਹੀ ਤਾਂ ਦਰਸਾਉਂਦਾ ਵੀ ਇਹ ਕੌਮ ਗੁਲਾਮ ਹੈ। ਪ੍ਰਸ਼ਾਸਨ ਇਹੀ ਕਹਿੰਦਾ ਹੈ ਨਾ ਵੀ ਅੰਮ੍ਰਿਤਪਾਲ ਤੋਂ ਸਮਾਜ ਨੂੰ ਖਤਰਾ ਹੈ, ਤੇ ਉਸੇ ਸਮਾਜ ਨੇ ਤਾਂ ਦੋ ਲੱਖ ਵੋਟ ਤੋਂ ਜਿਤਾਤਾ, ਤਾਂ ਕਾਹਦਾ ਖਤਰਾ ਰਹਿ ਗਿਆ? ਜੇ ਸਿੱਖਾਂ ਦੀ ਪਾਰਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਖਿਆ ਨਹੀਂ ਕਰ ਸਕਦੀ ਤਾਂ ਫਿਰ ਉਹ ਅਕਾਲੀ ਦਲ ਨਹੀਂ ਹੈ। ਇਹਨਾਂ ਗੱਲਾਂ ਕਰਕੇ ਫਿਰ ਲੋਕਾਂ ਨੇ ਉਹਨਾਂ ਨੂੰ ਮਨੋਂ ਲਾਤਾ। ਡਰੱਸਾਂ ਵੀ ਪਾਉਂਦੇ ਰਹੇ ਹੈ, ਉਹਨੂੰ ਮਾਫੀਨਾਮਾ ਵੀ ਦਿੱਤਾ ਹੈ, ਨੱਬੇ ਲੱਖ ਦੇ ਇਸ਼ਤਿਹਾਰ ਵੀ ਲਵਾਏ ਹੈ। ਉਹ ਸਾਰਾ ਅਕਾਲੀ ਦਲ ਬਾਦਲ ਪਰਿਵਾਰ ਨੇ ਕੀਤਾ।
ਆਪਦੀ ਗੱਡੀ ਵੀ ਖੁਦ ਚਲਾਈ, ਪਰ ਉਸ ਤੋਂ ਬਾਅਦ ਕੋਈ ਹੂਟਰ ਵੀ ਨਹੀਂ, ਇਹ ਵੱਖਰਾਪਣ ਕਿਉਂ?
ਬਾਈ ਜੀ ਹੁਣ ਇਹਨਾਂ ਨੇ ਤਾਂ ਜਿਤਾਇਆ ਹੈ ਤੇ ਇਹਨਾਂ ਤੇ ਕਾਹਦਾ ਰੋਬ? ਹੁਣ ਮੈਂ ਹੂਟਰ ਮਾਰ ਕੇ ਇਹਨਾਂ ਨੂੰ ਦੱਬ ਕੇ ਮਾਰਾਂ ਜਿਨ੍ਹਾਂ ਨੇ ਮੈਨੂੰ ਜਿਤਾਇਆ ਹੈ, ਇਹ ਤਾਂ ਯਾਰ ਕੋਈ ਗੱਲ ਨਾ ਹੋਈ।
ਸਤਿ ਸ਼੍ਰੀ ਅਕਾਲ, R M B television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਫਰੀਦਕੋਟ ਤੋਂ Member of Parliament Sarabjit Singh Khalsa ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਭਾਈ ਸਾਹਿਬ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਉਹ ਫੀਲਿੰਗ ਜ਼ਰੂਰ ਸਾਂਝੀ ਕਰਿਓ ਜਿਹੜੀ ਪਹਿਲੇ ਦਿਨ ਦੀ ਪਾਰਲੀਮੈਂਟ ਦੀ ਫੀਲਿੰਗ, ਜਦੋਂ ਜੈਕਾਰਾ ਪਾਰਲੀਮੈਂਟ ਦੇ ਵਿੱਚ ਤੁਸੀਂ ਜਿਹੜਾ ਲਾਇਆ ਸੀ, ਉਹ ਫੀਲ ਜ਼ਰੂਰ ਸਰੋਤਿਆਂ ਦੇ ਨਾਲ ਸਾਂਝਾ ਕਰੋ।
ਨਹੀਂ, ਬਹੁਤ ਮਤਲਬ ਪ੍ਰਾਊਡ ਮੂਮੈਂਟ ਹੀ ਹੈ ਜੀ ਬਈ ਸਾਰਿਆਂ ਵਾਸਤੇ, ਕਿਉਂਕਿ ਖਾਸ ਕਰ ਸਾਡੇ ਵਾਸਤੇ, ਪਰਿਵਾਰ ਵਾਸਤੇ ਬਈ ਇਹ ਦਰਸਾਉਂਦਾ ਵੀ ਜੋ ਸ਼ਹੀਦ ਬੇਅੰਤ ਸਿੰਘ ਨੇ ਕੀਤਾ ਸੀ ਵੀ ਉਹ ਸਹੀ ਸੀ, ਵੀ ਜਿਹੜੇ ਚਾਲੀ ਸਾਲ ਬਾਅਦ ਵੀ ਉਹਦੇ ਬੇਟੇ ਨੂੰ ਅੱਜ ਕੌਮ ਨੇ ਜਿਤਾ ਕੇ ਪਾਰਲੀਮੈਂਟ ਭੇਜਿਆ ਹੈ।
ਹੂੰ ਹੂੰ ਹੂੰ
ਇਹ ਬਿਲਕੁਲ ਇਹੀ ਗੱਲ ਦਰਸਾਉਂਦੀ ਆ ਵੀ ਜੋ ਸ਼ਹੀਦ ਬੇਅੰਤ ਸਿੰਘ ਨੇ ਕੀਤਾ ਹੈ ਸਿੱਖ ਕੌਮ ਵਾਸਤੇ, ਬਿਲਕੁਲ ਸਹੀ ਕੀਤਾ ਹੈ। ਉਹ ਕਦੇ ਵੀ ਕੌਮ ਉਹਨੂੰ ਭੁੱਲੂਗੀ ਨਹੀਂ।
ਹੂੰ ਕਿਹੜੇ ਕੰਮ ਨੇ, ਕਿਹੜੇ, ਜਿਵੇਂ ਆਪਾਂ ਜਿੱਤਣ ਤੋਂ ਪਹਿਲਾਂ ਵੀ interview ਕੀਤੀ ਸੀ, ਤੁਸੀਂ ਇੱਕ ਦੀਵਾਨ ਵਾਲਾ ਜ਼ਰੂਰ ਗੱਲ ਕਹੀ ਸੀ ਕਿ ਜੇਕਰ ਮੈਂ ਜਿੱਤ ਹੁੰਦੀ ਆ ਤਾਂ ਮੇਰਾ ਇਹ ਕੋਸ਼ਿਸ਼ ਹੋਊਗੀ ਕਿ ਹਰ ਪਿੰਡੋਂ ਪਿੰਡੀ ਦੀਵਾਨ ਲਾਏ ਜਾਣ। ਹੋਰ ਕਿ ਯਾਦ ਹੋਣੀ ਸ਼ਾਇਦ ਤੁਹਾਨੂੰ?
ਹਾਂ, ਮੇਰੇ ਯਾਦ ਹੈ।
ਹਾਂ ਹਾਂ।
ਗੱਲ ਪਤਾ ਕੀ ਹੈ ਜੀ, ਬਈ ਜੇ ਆਪਾਂ, ਮੈਂ ਉਦੋਂ ਵੀ ਕਿਹਾ ਸੀ ਵੀ ਕੇਸ ਰੱਖ ਕੇ ਹੈ ਨਾ ਆਪਾਂ ਕੇਸ ਦਾੜੀ ਪ੍ਰਕਾਸ਼ ਕਰੀਏ, ਉਹਦੇ ਨਾਲ ਇਹ ਹੁੰਦਾ ਵੀ ਜੇ ਆਪਾਂ ਸਿੱਖੀ ਦਾ ਪ੍ਰਚਾਰ ਕਰਾਂਗੇ ਨਾ ਤਾਂ ਬੱਚੇ ਨਸ਼ਿਆਂ ਵੱਲ ਘੱਟ ਜਾਂਦਾ ਧਿਆਨ, ਅਤੇ ਉਸ ਤੋਂ ਬਾਅਦ ਫਿਰ ਮਤਲਬ ਪਤਿਤ ਨਹੀਂ ਹੁੰਦੇ ਵੀ ਕੇਸ ਦਾੜ੍ਹੀ ਨਹੀਂ ਕਤਲ ਕਰਾਉਂਦੇ। ਇਹੋ ਜਿਹਾ ਅਸੀਂ ਹਾਲੇ ਤਾਂ ਮਹੀਨਾ ਹੀ ਹੋਇਆ, ਚੱਲਦੀਆਂ ਪਲੈਨਿੰਗਸ ਵੀ ਕਿਵੇਂ ਆਪਾਂ ਕਰੀਏ, ਪਿੰਡ ਪਿੰਡ ਇਕਾਈ ਬਣਾਈਏ ਜਿਹੜੀ ਨਸ਼ਿਆਂ ਦੇ ਖਿਲਾਫ ਕੰਮ ਕਰੇ, ਅਤੇ ਉਹ ਸਾਰਾ ਚੱਲੀ ਜਾਂਦਾ ਹੈ ਜੀ, ਕਰਾਂਗੇ।
ਖਾਸ ਕਿਹੜੇ ਕੰਮ ਹੋਣਗੇ ਜੇ ਫਰੀਦਕੋਟ ਦੀ ਗੱਲ ਕਰਾਂ, ਨੌ ਇਹਨਾਂ ਨੌ ਹਲਕਿਆਂ ਦੀ ਗੱਲ ਕਰਾਂ, ਕਿਹੜੇ ਕੰਮ ਜਿਹੜੇ ਨੇ ਧਿਆਨ ਦੇ ਵਿੱਚ ਨੇ ਕਿ ਇਹ ਇਹ ਚੀਜ਼ਾਂ ਸੀਰੀਅਸ ਬਾਈ ਹੁਣ ਕਰਨੀਆਂ ਜ਼ਰੂਰ ਨੇ?
ਦੇਖੋ, ਜਿਹੜਾ ਤਾਂ ਇਕੱਲੇ ਫਰੀਦਕੋਟ ਹਲਕੇ ਦਾ ਕੰਮ ਹੈ, ਉਹ ਤਾਂ ਇਕੱਲਾ ਤਾਂ ਨਸ਼ਿਆਂ ਦਾ ਹੀ ਹੈ, ਅਤੇ ਬਾਕੀ ਜਿਹੜਾ ਕਿਸਾਨਾਂ ਦਾ ਹੈ ਉਹ ਤਾਂ ਆਲ ਓਵਰ ਇੰਡੀਆ ਦੇ ਕਿਸਾਨਾਂ ਵਾਸਤੇ ਹੈ। ਜਿਹੜਾ ਮਹਾਰਾਜ ਦੀ ਬੇਅਦਬੀ ਵਾਸਤੇ ਕਾਨੂੰਨ ਬਣਾਉਣਾ, ਉਹ ਵੀ ਪੂਰੇ ਸਿੱਖ ਸਮਾਜ ਵਾਸਤੇ ਹੈ, ਵਿਦੇਸ਼ਾਂ ਵਿੱਚ ਬੈਠੇ ਹੋਏ ਸਿੱਖਾਂ ਲਈ ਵੀ ਹੈ, ਵੀ ਉਹ ਵੀ ਚਾਹੁੰਦੇ ਹੈ ਬਈ ਜਿਹੜਾ ਇਹ ਬਿੱਲ ਹੈ ਇਹ ਪਾਸ ਹੋਵੇ ਅਤੇ ਜੋ ਮਿਨੀਮਮ ਇੰਪਰੀਜ਼ਨਮੈਂਟ ਹੈ ਉਹ ਲਾਈਫ ਟਰਮ ਹੋਵੇ। ਅਤੇ ਬਾਕੀ ਬੰਦੀ ਸਿੰਘਾਂ ਦਾ ਵੀ ਜਿਹੜਾ ਹੈ ਉਹ ਵੀ ਮਤਲਬ ਆਪਣੇ ਜ਼ਿਲ੍ਹੇ ਤੋਂ ਪਾਸੇ ਹੀ ਹੈ। ਮਤਲਬ ਇਕੱਲੇ ਜੇ ਤੁਸੀਂ ਜ਼ਿਲ੍ਹੇ ਵਾਸਤੇ ਗੱਲ ਕਰਦੇ ਹੋ, ਉਹ ਤਾਂ ਪਹਿਲ ਦੇ ਆਧਾਰ 'ਤੇ ਨਸ਼ਿਆਂ ਦਾ ਹੀ ਹੈ ਵੀ ਕਿਸੇ ਤਰ੍ਹਾਂ ਆਪਾਂ ਕੋਈ ਇਹੋ ਜਿਹੀ ਇਹੋ ਜਿਹਾ ਕੰਮ ਕਰੀਏ ਕਿ ਲੋਕੀ ਜਿਹੜੇ ਯੂਥ ਹੈ ਵੀ ਉਹ ਨਸ਼ਿਆਂ ਤੋਂ ਦੂਰ ਹੋਵੇ ਅਤੇ ਸਿੱਖੀ ਨਾਲ ਜੁੜੇ।
ਅੱਛਾ, ਜਿਵੇਂ ਜਿਹੜੀ ਜਿਵੇਂ ਸਿਆਸਤ ਇਹ ਇਸ ਵੇਲੇ ਬਦਲੀ ਆ, ਖਾਸ ਕਰ ਲੋਕ ਸਭਾ ਸੀਟਾਂ ਦੇ ਦੋ ਸੀਟਾਂ ਦੇ ਉੱਪਰ ਜਿਹੜੀ ਬਦਲੀ ਆ, ਜਿਮਨੀ ਚੋਣਾਂ ਵੀ ਜਿਹੜੀਆਂ ਨੇੜੇ ਨੇ, ਉਸ ਤੋਂ ਬਾਅਦ ਸਤਾਈ ਦੀ ਸਿਆਸਤ, ਕੀ ਸੋਚਿਆ ਜਾ ਸਕਦਾ ਕਿ ਸਿੱਖ ਸਿਆਸਤ ਦੇ ਵੱਲ ਪੰਜਾਬ ਜਿਹੜਾ ਕਿਤੇ ਨਾ ਕਿਤੇ ਵੱਧ ਰਿਹਾ ਹੈ?
ਹਾਂਜੀ, ਬਿਲਕੁਲ ਵੱਧ ਰਿਹਾ ਹੈ ਸਿੱਖੀ ਸੋਚ ਵੱਲ। ਜਿਹੜਾ ਪਹਿਲਾਂ ਲੋਕਾਂ ਨੂੰ, ਜਿਨ੍ਹਾਂ ਨੂੰ ਸਿੱਖ ਸਿਆਸਤ ਸਮਝਦੇ ਸੀ ਵੀ ਇਹ ਸਿੱਖਾਂ ਦੇ ਵਾਸਤੇ ਕੰਮ ਕਰਨਗੇ, ਭਲੇ ਵਾਸਤੇ, ਉਹ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਕੀਤਾ, ਹੈ ਨਾ, ਵੀ ਉਹਨਾਂ ਨੇ ਤਾਂ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਨੂੰ ਵੀ ਪ੍ਰੋਟੈਕਟ ਕੀਤਾ ਹੈ।
ਹੂੰ ਹੂੰ
ਅਤੇ ਹੁਣ ਲੋਕਾਂ ਦੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਹੈ, ਤਾਂ ਹੀ ਲੋਕਾਂ ਨੇ ਕਿਹਾ ਵੀ ਨਹੀਂ, ਜਿਹੜੇ ਬਈ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾ ਸਕਦੇ ਆ, ਉਹ ਸਿੱਖ ਨਹੀਂ ਹੋ ਸਕਦੇ।
ਹੂੰ ਤੁਸੀਂ ਖਾਸ ਕੇ ਇਹ ਕੀ ਮੰਨਦੇ ਹੋ ਕਿ ਜਿਹੜੀਆਂ ਪਾਰਟੀਆਂ ਧਨਾਢ ਪਾਰਟੀਆਂ, ਉਹਨਾਂ ਨੂੰ ਪਾਸੇ ਛੱਡ ਕੇ ਇਸ ਵਾਰੀ ਲੋਕਾਂ ਨੇ ਦੋ ਆਜ਼ਾਦ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜੇ ਲੋਕ ਭੁਗਤੇ ਨੇ, ਤੁਸੀਂ ਖਾਸ ਗੱਲ ਕੀ ਮੰਨਦੇ ਹੋ ਕਿ ਐਸੀ ਕਿਹੜਾ ਕਿਹੜਾ ਖਲਾਅ ਪੈਦਾ ਹੋਇਆ, ਉਹਨੂੰ ਭਰਨ ਦੇ ਲਈ ਕੀ ਚੀਜ਼ ਆ?
ਦੇਖੋ ਜੀ, ਜਿਹੜਾ ਅਕਾਲੀ ਦਲ ਜਿਹੜੀ ਪਾਰਟੀ ਹੈ ਉਹ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ,
ਹੂੰ
ਪਰ ਜੇ ਉਹ ਅਕਾਲੀ ਦਲ ਹੋਵੇ, ਆਪਣੇ ਆਪ ਨੂੰ ਪਾਰਟੀ ਅਕਾਲੀ ਦਲ ਕਹਿੰਦੀ, ਅਤੇ ਸਿੱਖਾਂ ਦੀ ਨੁਮਾਇੰਦਗੀ, ਸਿੱਖਾਂ ਦਾ ਜਿਹੜਾ ਸਭ ਤੋਂ ਸਿੱਖਾਂ ਦੇ ਮਨਾਂ ਵਿੱਚ ਜਿਹੜਾ ਸਭ ਤੋਂ ਉੱਚਾ ਸਥਾਨ ਹੈ ਉਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਜੇ ਸਿੱਖਾਂ ਦੀ ਪਾਰਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਖਿਆ ਨਹੀਂ ਕਰ ਸਕਦੀ ਤਾਂ ਫਿਰ ਉਹ ਅਕਾਲੀ ਦਲ ਨਹੀਂ ਹੈ।
ਹੂੰ ਤਾਂ ਜੀ।
ਠੀਕ ਹੈ ਨਾ? ਹਾਂ, ਇਹਨਾਂ ਗੱਲਾਂ ਕਰਕੇ ਫਿਰ ਲੋਕਾਂ ਨੇ ਉਹਨਾਂ ਨੂੰ ਮਨੋਂ ਲਾਤਾ।
ਹੂੰ ਜਿਸ ਤਰ੍ਹਾਂ ਨਾਲ ਜਿਵੇਂ ਪੰਥਕ ਕਹਿੰਦੇ ਰਹੇ ਨੇ, ਭਾਵ ਕਿ ਉਹ ਕੰਮ ਜਿਹੜੇ ਪੰਥਕ ਤੌਰ ਤੇ ਹੋਣੇ ਚਾਹੀਦੇ ਸੀ, ਪੰਥ ਦੇ ਲਈ ਕਰਨੇ ਚਾਹੀਦੇ।
ਹਾਂ ਹਾਂ ਦੇਖੋ, ਜੋ ਮਰਜ਼ੀ ਕਹੋ ਬਈ ਇਹ ਸੱਚੇ ਸੌਦੇ ਵਾਲੇ ਨੂੰ ਬਚਾਉਂਦੇ ਰਹੇ ਆ,
ਹੂੰ ਹੂੰ
ਬਚਾਉਂਦੇ ਰਹੇ ਆ ਨਾ ਅਕਾਲੀ ਦਲ।
ਬਿਲਕੁਲ। ਹੂੰ ਹੂੰ
ਇਹ ਤਾਂ ਜੱਗ ਜ਼ਾਹਰ ਹੈ, ਇਹ ਇਕੱਲਾ ਮੈਂ ਨਹੀਂ ਕਹਿ ਰਿਹਾ, ਇਹ ਤਾਂ ਹੁਣ ਜਿਹੜੇ ਅਕਾਲੀ ਦਲ ਤੋਂ ਟੁੱਟੇ ਆ ਵਰਕਰ ਉਹ ਵੀ ਕਹਿ ਰਹੇ ਆ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ, ਵੀ ਇਹ ਸਾਰਾ ਕੁਝ ਉਹਨੂੰ ਡਰੈਸਾਂ ਵੀ ਪਾਉਂਦੇ ਰਹੇ ਹੈ, ਉਹਨੂੰ ਮਾਫੀਨਾਮਾ ਵੀ ਦਿੱਤਾ ਹੈ, ਨੱਬੇ ਲੱਖ ਦੇ ਇਸ਼ਤਿਹਾਰ ਵੀ ਲਵਾਏ ਹੈ, ਉਹ ਸਾਰਾ ਅਕਾਲੀ ਦਲ ਬਾਦਲ ਪਰਿਵਾਰ ਨੇ ਕੀਤਾ।
ਹੂੰ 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 ਹੂੰ
ਠੀਕ ਹੈ ਨਾ? ਜਦੋਂ ਪਤਾ ਨਹੀਂ ਇਹਨਾਂ ਦੇ ਮਨ ਦੇ ਵਿੱਚ ਕੀ ਆ ਗਿਆ ਬਾਦਲ ਪਰਿਵਾਰ ਦੇ, ਇਹਨਾਂ ਨੇ ਇਹ ਸੋਚ ਲਿਆ ਵੀ ਜਿਹੜੀ ਸਿੱਖ ਕੌਮ ਹੈ ਇਹ ਤਾਂ ਬਈ ਸਾਡੇ ਨਾਲ ਹੀ ਖੜੂਗੀ, ਵੀ ਸਾਨੂੰ ਕਦੇ ਛੱਡ ਹੀ ਨਹੀਂ ਸਕਦੀ, ਅਸੀਂ ਚਾਹੇ ਇਹਨਾਂ ਨੂੰ ਕੁੱਟੀਏ, ਚਾਹੇ ਅਸੀਂ ਮਹਾਰਾਜ ਦੀ ਬੇਅਦਬੀ ਵੀ ਕਰੀਏ, ਚਾਹੇ ਅਸੀਂ ਗੁਰੂ ਦੇ ਅਸਥਾਨ 'ਤੇ ਕੋਈ ਗੁਰੂ ਦੀ ਬਰਾਬਰੀ ਕਿਸੇ ਆਮ ਡੇਰੇ ਦੇ ਸਿੱਖ ਨੂੰ ਵੀ, ਆਮ ਕਹਿ ਤਾ ਸਿੱਖ ਕਹਿ ਤਾ, ਆਮ ਡੇਰੇਦਾਰ ਨੂੰ ਵੀ ਕਿਸੇ ਨੂੰ ਕਰਨ ਦਈਏ, ਵੀ ਲੋਕ ਤਾਂ ਵੀ ਸਾਡੇ ਨਾਲ ਖੜਨਗੇ।
ਹੂੰ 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 ਹੂੰ
ਬਹੁਤ ਇਹਨਾਂ ਦੀ ਗਲਤ ਫਹਿਮੀ ਸੀ, ਗਲਤ ਸੋਚ ਸੀ, ਜਿਹੜੀ ਕਿ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਕਬੂਲ ਨਹੀਂ ਕੀਤੀ।
ਹੂੰ ਹੂੰ ਜਿਵੇਂ ਭਾਈ Amritpal Singh ਨੂੰ ਜਿਹੜੀ ਇਹ ਸਹੁੰ ਵੀ ਚੁਕਵਾਈ ਗਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਲੈ ਕੇ ਆਉਣਾ, ਜਿਸ ਤਰ੍ਹਾਂ ਦੀਆਂ ਪਾਬੰਦੀਆਂ ਉਹਨਾਂ ਦੇ ਉੱਪਰ ਲਾਈਆਂ ਗਈਆਂ, ਕੋਈ ਤਸਵੀਰ ਕੋਈ ਵੀਡੀਓ ਸਾਹਮਣੇ ਆਉਣ ਨਹੀਂ ਉਹ
ਉਹੀ ਤਾਂ ਦਰਸਾਉਂਦਾ ਵੀ ਇਹ ਕੌਮ ਗੁਲਾਮ ਹੈ,
ਹੂੰ
ਇਹੀ ਚੀਜ਼ਾਂ ਤਾਂ ਦਰਸਾਉਂਦੀਆਂ ਹੈ ਨਾ।
ਹੂੰ
ਦੇਖੋ ਪੁਲਿਸ ਕੀ ਕਹਿੰਦੀ ਹੈ, ਪ੍ਰਸ਼ਾਸਨ ਕੀ ਕਹਿੰਦਾ ਵੀ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ, ਆਹੀ ਕਹਿੰਦੇ ਹੈ।
ਬਿਲਕੁਲ। ਹੂੰ ਹੂੰ
ਉਸੇ ਸਮਾਜ ਨੇ ਤਾਂ ਜਿਤਾਤਾ ਉਹ ਦੋ ਲੱਖ ਵੋਟ ਤੋਂ।
ਹੂੰ
ਸਮਾਜ ਪ੍ਰਸ਼ਾਸਨ ਇਹੀ ਕਹਿੰਦਾ ਹੈ ਨਾ ਵੀ ਅੰਮ੍ਰਿਤਪਾਲ ਤੋਂ ਸਮਾਜ ਨੂੰ ਖਤਰਾ ਹੈ, ਤੇ ਉਸੇ ਸਮਾਜ ਨੇ ਤਾਂ ਦੋ ਲੱਖ ਵੋਟ ਤੋਂ ਜਿਤਾਤਾ, ਤਾਂ ਕਾਹਦਾ ਖਤਰਾ ਰਹਿ ਗਿਆ
ਹੂੰ ਹੂੰ ਹੂੰ
ਹਨਾ? ਫਿਰ ਛੱਡਣਾ ਚਾਹੀਦਾ, ਰਿਲੀਜ਼ ਕਰਨਾ ਚਾਹੀਦਾ।
ਹੂੰ
ਉੱਥੇ ਲੈ ਕੇ ਆਏ ਹੈ, ਇਕੱਲਾ ਸਿਰਫ ਬਲੱਡ ਰਿਲੇਸ਼ਨ ਦੇ ਵਿੱਚ ਮਿਲਣ ਦਿੱਤਾ ਹੈ, ਹੋਰ ਕਿਸੇ ਨੂੰ ਮਿਲਣ ਨਹੀਂ ਦਿੱਤਾ।
ਹੂੰ ਪਰ ਹੁਣ ਲੋਕਾਂ ਦੇ ਵਿੱਚ ਇੱਕ ਹੋਰ ਵੀ ਭਾਈ ਸਾਹਿਬ ਗੱਲ ਆ ਕਿ ਕਹਿੰਦੇ ਸੀ ਕਿ ਵੋਟਾਂ ਪਾ ਕੇ ਜਿਤਾਓ, ਉਸ ਤੋਂ ਬਾਅਦ ਭਾਈ Amritpal Singh ਬਾਹਰ ਆਉਣਗੇ।
ਹਾਂ,
ਹੁਣ ਲੋਕ ਖਾਸ ਕਰ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਵੋਟਾਂ ਪਾ ਕੇ ਜਿਤਾ ਵੀ ਦਿੱਤਾ, ਅਸੀਂ ਆਪਣਾ ਫਰਜ਼ ਪੂਰਾ ਕਰਤਾ, ਪਰ ਹਾਲੇ ਵੀ ਰਿਹਾਈ ਦੀ ਕੋਈ ਨੇੜ ਤੇੜ ਵੀ ਨਹੀਂ।
ਆਹੋ, ਉਹ ਤਾਂ ਸਰਕਾਰ ਨੇ ਕਰਨੀ ਹੈ ਨਾ। ਲੋਕਾਂ ਨੂੰ ਉਮੀਦ ਹੈ ਵੀ ਜਦੋਂ ਬੰਦਾ ਐਮ ਪੀ ਬਣ ਗਿਆ, ਅਠਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ, ਹੈ ਨਾ, ਅਤੇ ਆਪਣਾ ਸਹੁੰ ਵੀ ਲੈ ਲਈ ਹੈ ਉਹਨੇ ਦੇਸ਼ ਦੇ ਵਿੱਚ ਆਪਣਾ
ਹੂੰ ਹੂੰ ਹੂੰ
ਦਾਇਰੇ ਵਿੱਚ ਰਹਿ ਕੇ ਕੰਮ ਕਰਨ ਦੀ, ਅਤੇ ਸਰਕਾਰਾਂ ਉਹਨੂੰ ਫੇਰ ਵੀ ਨਹੀਂ ਛੱਡਦੀਆਂ ਪਈਆਂ।
ਹੂੰ ਹੂੰ
ਅਤੇ ਇਹਦੇ ਵਿੱਚ ਹੁਣ ਹੋਰ ਕੀ ਕਰ ਸਕਦੇ ਹਾਂ, ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਹੂੰ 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 ਜਿਹੜੀ ਇੱਕ ਖਾਲਸਾ ਰਾਜ ਦੇ ਬਾਰੇ ਬੀਤੇ ਕੱਲ੍ਹ ਹੀ ਟਵੀਟ ਵੀ ਭਾਈ Amritpal Singh ਦਾ ਆਉਂਦਾ ਹੈ, ਉਸ ਦੇ ਬਾਰੇ ਕੀ ਕੀ ਪ੍ਰਤੀਕਿਰਿਆ ਹੈ? ਕਿਉਂਕਿ ਉਸ ਤੋਂ ਪਹਿਲਾਂ ਇੱਕ ਉਹਨਾਂ ਦੀ ਮਾਤਾ ਦੇ ਬਿਆਨ ਨੂੰ ਬੜਾ ਟਰੋਲ ਕੀਤਾ ਗਿਆ ਕਿ ਭਾਈ ਕੁਝ ਇੱਦਾਂ ਕਹਿ ਰਹੇ ਆ, ਹੋਰ ਪਾਸੇ ਵੀ ਲਿਜਾ ਕੇ ਦੇਖਿਆ, ਪਰ ਭਾਈ Amritpal Singh ਨੇ ਉਸ ਚੀਜ਼ ਦਾ ਦੁੱਖ ਵੀ ਜਿਹੜਾ ਪ੍ਰਗਟਾਇਆ। ਖਾਲਸਾ ਰਾਜ ਦੀ ਜਿਹੜੀ ਵਿਆਖਿਆ ਉਸ ਦੇ ਵਿੱਚ ਉਹਨਾਂ ਨੇ ਕੀਤੀ, ਉਸ ਬਾਰੇ ਕੀ ਕਹਿਣਾ ਤੁਹਾਡਾ?
ਠੀਕ ਹੈ ਜੀ, ਉਹ ਜਿਹੜੀ ਉਹਨਾਂ ਦੀ ਆਪਣੀ ਲੜਾਈ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਉਹ ਖਾਲਸਾ ਰਾਜ ਦੀ ਲੜਾਈ ਸ਼ੁਰੂ ਕੀਤੀ ਹੈ ਉਹਨਾਂ ਨੇ।
ਹੂੰ ਹੂੰ
ਉਹਨਾਂ ਦਾ ਸਟੈਂਡ ਵੀ ਉਹ ਹੈ, ਚੰਗੀ ਗੱਲ ਹੈ। ਉਹਨਾਂ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਸੀ, ਉਹ ਆਪਣੇ ਘਰਦਿਆਂ ਤੋਂ ਵੀ ਉਲਟ ਜਾ ਕੇ ਉਸ ਲੜਾਈ 'ਤੇ ਖੜ੍ਹੇ ਹੈ।
ਹੂੰ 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 ਹੂੰ
ਚੰਗੀ ਗੱਲ ਹੈ ਬਈ ਉਹਨਾਂ ਦਾ ਸਟੈਂਡ ਹੈ ਜਿਹੜਾ ਬਰਕਰਾਰ ਹੈ।
ਹੂੰ ਤੁਸੀਂ ਹਾਮੀ ਹੋ ਇਸ ਚੀਜ਼ ਦੇ, ਖਾਲਸਾ ਰਾਜ ਦੀ ਜਿਹੜੀ ਗੱਲ ਹੁੰਦੀ ਹੈ?
ਕਿਸ ਚੀਜ਼ ਦੇ? ਮੈਂ ਖਾਲਸਾ ਰਾਜ ਦਾ ਸੌ ਪਰਸੈਂਟ, ਸੌ ਨਹੀਂ ਦੋ ਸੌ ਪਰਸੈਂਟ ਹਾਮੀ ਹੈ, ਪਰ ਮੇਰੀ ਜਿਹੜੀ ਸੋਚ ਹੈ ਉਹ ਇਹ ਹੈ ਵੀ ਇਹ ਗੱਲਾਂ ਨਾ ਟੇਬਲ ਟਾਕ ਦੇ ਥਰੂ ਹੋਣੀਆਂ ਚਾਹੀਦੀਆਂ ਹੈ, ਵੀ ਆਪਾਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਪਹਿਲਾਂ ਤਾਂ ਪੰਜਾਬ ਦੇ ਲੋਕਾਂ ਦੀ ਸੇਵਾ ਕਰੋ, ਇਹਨਾਂ ਲੋਕਾਂ ਨੂੰ ਕਿਸੇ ਕੰਡੇ ਲਾਓ, ਜਿਹੜਾ ਪੰਜਾਬ ਦੇ ਵਿੱਚ ਸਾਰਾ ਕੁਝ ਚੱਲ ਰਿਹਾ ਹੈ, ਕਿ ਲੋਕੀ ਘੱਟੋ ਘੱਟ ਤੁਹਾਡੇ 'ਤੇ ਵਿਸ਼ਵਾਸ ਕਰਨ ਬਈ ਯਾਰ ਸਰਬਜੀਤ ਸਿੰਘ ਜੋ ਸਾਡੇ ਲਈ ਕਰੂਗਾ, ਬਈ ਇਹਨੇ ਪਹਿਲਾਂ ਵੀ ਸਾਡੇ ਲਈ ਚੰਗਾ ਹੀ ਕੀਤਾ ਹੈ ਅਤੇ ਇਨ ਫਿਊਚਰ ਵੀ ਚੰਗਾ ਹੀ ਕਰੂਗਾ।
ਹੂੰ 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 ਬਿਲਕੁਲ ਬਿਲਕੁਲ।
ਸਮਝਦੇ ਹੋ ਨਾ ਗੱਲ ਮੈਂ ਕੀ ਕਹਿਣਾ ਚਾਹੁੰਦਾ? ਫਿਰ ਅਸੀਂ ਕੁਛ ਅੱਗੇ ਤੋਰੀਏ।
ਹੂੰ
ਲੋਕਾਂ ਦੀਆਂ ਅਸੀਂ ਜਿਹੜੀਆਂ ਅੱਜ ਦੀ ਡੇਟ 'ਚ ਜਿਹੜੀਆਂ ਸਮੱਸਿਆਵਾਂ ਹੈ ਉਹ ਤਾਂ ਅਸੀਂ ਹੱਲ ਨਹੀਂ ਕਰ ਸਕਦੇ, ਅਤੇ ਅਸੀਂ ਇਹਨਾਂ ਨੂੰ ਹੋਰ ਕੀ ਦੇ ਸਕਦੇ ਹਾਂ?
ਹੂੰ ਹੂੰ ਹੂੰ
ਪਹਿਲਾਂ ਲੋਕਾਂ ਦੀਆਂ ਜਿਹੜੀਆਂ ਅੱਜ ਦੀਆਂ ਸਮੱਸਿਆਵਾਂ ਹੈ ਉਹ ਹੱਲ ਕਰੀਏ, ਫਿਰ ਲੋਕਾਂ ਨੂੰ ਸਾਡੇ 'ਤੇ ਵਿਸ਼ਵਾਸ ਹੋਵੇ ਬਈ ਜਿਹੜਾ ਯਾਰ ਇਹ ਬੰਦਾ ਸਾਡੇ ਲਈ ਕਰੂਗਾ ਉਹ ਚੰਗਾ ਹੀ ਕਰੂਗਾ,
ਹੂੰ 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 ਹੂੰ
ਇਹ ਬੰਦੇ ਨੇ ਪਹਿਲਾਂ ਵੀ ਸਾਡਾ ਭਲਾ ਕੀਤਾ ਹੈ, ਇਨ ਫਿਊਚਰ ਵੀ ਸਾਡਾ ਭਲਾ ਕਰੂਗਾ।
ਹੂੰ ਹੂੰ
ਫਿਰ ਜੇ ਲੋਕੀ ਮੈਨੂੰ ਕਹਿਣਗੇ, ਮੇਰੇ 'ਤੇ ਵਿਸ਼ਵਾਸ ਕਰਨਗੇ, ਫਿਰ ਅਸੀਂ ਅੱਗੇ ਗੱਲ ਤੋਰਾਂਗੇ।
ਹੂੰ ਹੂੰ ਜਿਸ ਰਾਜ ਦੀ ਤੁਸੀਂ ਗੱਲ ਕਰਦੇ ਹੋ, ਕਿਸ ਤਰ੍ਹਾਂ ਦੀ ਸੋਚ ਆ ਉਸ ਰਾਜ ਦੀ, ਕਿ ਉਹ ਕਿਸ ਤਰ੍ਹਾਂ ਦਾ ਰਾਜ ਹੋਊ? ਕਿਉਂਕਿ ਜੇਕਰ ਖਾਲਸਾ ਰਾਜ ਦੀ ਉਦਾਹਰਨ ਦਿੰਦੇ ਤਾਂ ਮਹਾਰਾਜਾ ਰਣਜੀਤ ਸਿੰਘ।
ਬਸ ਉਹੀ ਹੈ, ਰਣਜੀਤ ਸਿੰਘ ਵਾਲਾ ਹੀ ਰਾਜ ਹੋਊਗਾ ਉਹ, ਉਹਦੇ ਵਿੱਚ ਸਾਰਿਆਂ ਦਾ ਅਧਿਕਾਰ ਬਰਾਬਰ ਹੋਊਗਾ।
ਹੂੰ ਹੂੰ
ਜਿਵੇਂ ਵਪਾਰ ਦਾ ਜਿਹੜਾ ਕੰਮ ਸੀ ਉਹ ਹਿੰਦੂਆਂ ਕੋਲ ਹੀ ਸੀ ਉਸ ਟਾਈਮ, ਹੈ ਨਾ, ਉਵੇਂ ਦਾ ਹੀ ਹੋਊਗਾ ਜਿਵੇਂ ਹੁਣ ਹੈ।
ਹੂੰ ਹੂੰ
ਬਸ ਇਹ ਹੋਊਗਾ ਬਈ ਚੋਰੀ ਠੱਗੀ ਨਹੀਂ ਹੋਏਗੀ।
ਹੂੰ
ਜਿਵੇਂ ਮਹਾਰਾਜ ਦੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੁੱਤੇ ਨੂੰ ਵੀ ਜੇ ਸੋਨੇ ਦਾ ਹਾਰ ਪਾ ਕੇ ਗਲੀ 'ਚ ਨੂੰ ਹੈ ਬਾਜ਼ਾਰ 'ਚ ਨੂੰ ਕੱਢ ਦਿੰਦੇ ਸੀ ਤਾਂ ਕੋਈ ਲਾਹੁੰਦਾ ਨਹੀਂ ਸੀ।
ਹੂੰ
ਬਸ ਅਸੀਂ ਉਹ ਰਾਜ ਚਾਹੁੰਦੇ ਹਾਂ।
ਐਸ ਜੀ ਪੀ ਸੀ ਦੀਆਂ ਚੋਣਾਂ ਬਾਰੇ ਵੀ ਜਿਹੜਾ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਚੋਣਾਂ ਬਣਾਓ ਤਾਂ ਜੋ, ਕਿਉਂਕਿ ਇੱਕ ਪਰਿਵਾਰ ਦੇ ਕਬਜ਼ੇ ਦੀ ਗੱਲ ਹੁੰਦੀ ਹੈ ਕਿ ਐਸ ਜੀ ਪੀ ਸੀ ਦੇ ਉੱਪਰ ਇੱਕ ਪਰਿਵਾਰ ਦਾ ਕਬਜ਼ਾ ਹੈ, ਉੱਥੇ ਵੀ ਸੋਚਿਆ ਜਾ ਸਕਦਾ ਕਿ ਸਿਆਸਤ ਉੱਥੇ ਵੀ ਜਿਹੜੀ ਹੈਗੀ ਬਦਲੂਗੀ।
ਹਾਂ, ਚਾਹੀਦਾ ਹੈ, ਅਸੀਂ ਕਰਾਂਗੇ ਹੁਣ ਐਸ ਜੀ ਪੀ ਸੀ ਦੀਆਂ ਇਲੈਕਸ਼ਨਾਂ ਲੜਾਂਗੇ, ਹਾਂ ਦੇਖਦੇ ਹਾਂ ਬਾਕੀ ਫਿਰ ਕੀ ਹੁੰਦਾ ਹੈ।
ਹੂੰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਕਿਤੇ ਕੀ ਸੋਚਿਆ ਜਾ ਸਕਦਾ ਤੁਹਾਡੇ ਬਾਰੇ? ਹਾਲਾਂਕਿ ਜਲੰਧਰ ਤੋਂ ਉਮੀਦਵਾਰ ਜਿਹੜਾ ਨਹੀਂ ਖੜਾ ਕੀਤਾ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਜਿਹੜਾ ਗਿੱਦੜਬਾਹਾ ਦੀ ਗੱਲ ਕਰ ਲਈਏ, ਉੱਥੇ ਬਾਰੇ।
ਉਹਨੂੰ ਦੇਖੋ ਬਾਈ ਜੀ, ਹਲੇ ਉਹ ਗਿਆਰ੍ਹਵੇਂ ਮਹੀਨੇ 'ਚ ਹੈ, ਹਲੇ ਮੈਂ ਕਿਹਾ ਚਾਰ ਮਹੀਨੇ ਪਏ ਆ, ਸੱਤਵਾਂ ਮਹੀਨਾ ਹੈ, ਕੋਈ ਨਹੀਂ ਨੇੜੇ ਆਉਣ ਤੋਂ ਸਮਾਂ ਦੇਖਾਂਗੇ।
ਹੂੰ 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 ਸੱਤਵਾਂ ਮਹੀਨਾ ਚੱਲ ਰਿਹਾ। ਹੂੰ ਜੀ ਜੀ। ਤੋ ਸਰੋਤਿਆਂ ਦੇ ਲਈ ਸੁਨੇਹਾ ਜ਼ਰੂਰ ਲੈਣਾ ਚਾਹੂੰਗਾ ਫਰੀਦਕੋਟ ਵਾਸੀਆਂ ਤੋਂ।
ਸੁਨੇਹਾ ਤਾਂ ਕੀ ਇਹ ਹੈ ਵੀ ਮੈਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਮੈਨੂੰ ਉਰੇ ਤੱਕ ਪਹੁੰਚਾਇਆ, ਅਤੇ ਸੁਨੇਹਾ ਇਹ ਹੈ ਵੀ ਮੇਰਾ ਦਫ਼ਤਰ ਖੁੱਲ੍ਹ ਗਿਆ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਉੱਥੇ ਦਫ਼ਤਰ 'ਚ, ਅਤੇ ਮੈਂ ਹਮੇਸ਼ਾ, ਅੱਜ ਵੀ ਬਹੁਤ ਜਣੇ ਆਏ ਹੈ, ਮੈਂ ਨਾਲ ਦੀ ਨਾਲ ਹੀ ਜਿਹੜਾ ਕਿਸੇ ਨੂੰ ਫੋਨ ਕਰਕੇ ਕੋਈ ਸਮੱਸਿਆ ਸੀ ਉਹਨਾਂ ਦੀ ਹੱਲ ਕੀਤੀ ਹੈ, ਅਤੇ ਮੈਂ ਵਿਸ਼ਵਾਸ ਦਿਵਾਉਂਦਾ ਵੀ ਅਗਾਂਹ ਵੀ ਐਵੇਂ ਲੋਕਾਂ ਦੀ ਸੇਵਾ ਕਰੂੰਗਾ।
ਹੂੰ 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 ਇੱਕ ਚੀਜ਼ ਜ਼ਰੂਰ ਦੱਸ ਦਿਓ, ਮੈਂ ਇੱਕ ਜਿਹੜਾ ਵੱਖਰਾ ਦੇਖਿਆ, ਕਿਉਂਕਿ ਜਦੋਂ ਐਮਪੀ ਆਉਂਦਾ ਆ ਤਾਂ ਪੰਜਾਂ ਚਾਰਾਂ ਪਿੰਡਾਂ ਦੇ ਵਿੱਚ ਹੂਟਰਾਂ ਦੇ ਨਾਲ ਪਤਾ ਲੱਗ ਜਾਂਦਾ ਹੈ, ਪਰ ਇੱਥੋਂ ਮੈਂ ਤੁਹਾਨੂੰ ਪਿੱਛੋਂ ਆਉਂਦੇ ਨੂੰ ਦੇਖਿਆ ਸੀ, ਆਪਦੀ ਗੱਡੀ ਵੀ ਖੁਦ ਚਲਾਈ, ਪਰ ਉਸ ਤੋਂ ਬਾਅਦ ਕੋਈ ਹੂਟਰ ਵੀ ਨਹੀਂ। ਇਹ ਵੱਖਰਾਪਣ ਕਿਉਂ?
ਬਾਈ ਜੀ ਹੁਣ ਇਹਨਾਂ ਨੇ ਤਾਂ ਜਿਤਾਇਆ ਹੈ ਅਤੇ ਇਹਨਾਂ 'ਤੇ ਕਾਹਦਾ ਰੋਹਬ?
ਹੂੰ ਹੂੰ
ਹੁਣ ਮੈਂ ਹੂਟਰ ਮਾਰ ਕੇ ਇਹਨਾਂ ਨੂੰ ਦਬ ਕੇ ਮਾਰਾਂ ਜਿਨ੍ਹਾਂ ਨੇ ਮੈਨੂੰ ਜਿਤਾਇਆ ਹੈ, ਇਹ ਤਾਂ ਯਾਰ ਕੋਈ ਗੱਲ ਨਾ ਹੋਈ।
ਹੂੰ ਹੂੰ ਹੂੰ
ਸਮਝ ਗਏ ਨਾ ਗੱਲ?
ਹੂੰ
ਮਾਣ, ਇੱਜ਼ਤ, ਸਤਿਕਾਰ ਜੋ ਮੈਂ ਅੱਜ ਮੇਰੇ ਕੋਲੇ ਹੈਗਾ ਹੈ, ਜਿਨ੍ਹਾਂ ਕਰਕੇ ਹੈ, ਮੈਂ ਉਹਨਾਂ 'ਤੇ ਦਬ ਕੇ ਮਾਰੂੰਗਾ ਤਾਂ ਮੇਰੇ ਤੋਂ ਬੇਵਕੂਫ ਕੌਣ ਹੈ?
ਹੂੰ ਹੂੰ ਪਰ ਕਹਿੰਦੇ ਤਾਂ ਇਹ ਹੁੰਦਾ ਕਿ ਐਮਪੀ ਤਾਂ ਆਪ ਨਹੀਂ ਉਤਰਦਾ ਹੁੰਦਾ, ਐਮਪੀ ਤਾਂ ਸਿਕਿਉਰਿਟੀ ਖੜ ਕੇ ਗੱਡੀ ਗੱਡੀ ਪਹਿਲਾਂ ਖੜਦੀ ਆ, ਸਿਕਿਉਰਿਟੀ ਬਾਰੀ ਖੋਲਦੀ ਆ, ਐਮਪੀ ਫੇਰ ਉਤਰਦਾ। ਇੱਥੇ ਤਾਂ ਐਮਪੀ ਗੱਡੀ ਆਪ ਚਲਾਈ ਫਿਰਦਾ।
ਫਿਰ ਕੀ ਹੈ ਜੀ, ਫਿਰ ਕੀ ਹੈ, ਕਿੱਡੀ ਕੁ ਗੱਲ ਹੈ।
ਹੂੰ
ਆਪਣਾ ਬਸ ਜੋ ਜੀ ਕਰਦਾ ਕਰੋ, ਆਪਾਂ ਲੋਕਾਂ ਨੂੰ ਕੀ ਦੇਖਣਾ, ਆਪਾਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ।
ਹੂੰ ਹੂੰ
ਬਸ ਆਪਣਾ ਜੀ ਕਰਦਾ ਗੱਡੀ ਚਲਾਉਣ ਦਾ ਚਲਾਓ, ਨਹੀਂ ਜੀ ਕਰਦਾ ਤਾਂ ਮੁੰਡੇ ਨੂੰ ਨਾਲ ਦੇ ਨੂੰ ਕਹਿ ਦਿਓ ਯਾਰ ਤੂੰ ਚਲਾ ਲੈ, ਬਸ ਇੰਨਾ ਕੁ ਕੰਮ ਹੈ।
ਹੂੰ ਹੂੰ
ਬਾਕੀ ਜਿਹੜੀ ਆਪਣੀ ਤਾਂ ਦੇਖੋ ਡਿਊਟੀ ਹੈ, ਉਹ ਹਵਾ ਕਰਨੀ ਨਹੀਂ ਹੈ, ਆਪਣੀ ਡਿਊਟੀ ਹੈ ਲੋਕਾਂ ਦੀ ਸੇਵਾ ਕਰਨੀ, ਉਹ ਅਸੀਂ ਕਰਾਂਗੇ, ਕਰਦੇ ਰਵਾਂਗੇ।
ਹੂੰ ਹੂੰ ਉਹ ਕਰਦੇ ਰਹੋ। ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ Sarabjeet Singh Khalsa ਸਾਡੇ ਨਾਲ ਜੁੜੇ ਸੀ। ਤੁਹਾਡੀ ਟਿੱਪਣੀ ਬੜੀ ਅਹਿਮ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਟਿੱਪਣੀ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।